ਰੁਕ ਜਾ, ਹੁਣ ਚੱਲੋ।
ਚੱਲ ਦੁਬਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਗਰ ਸਾਂਤਪੁਰ ਤੋਂ ਸਰਪੰਚ ਬੋਲਦਾ, ਅਮਰੀਕ ਸਿੰਘ। ਰੋਪੜ ਜ਼ਿਲ੍ਹਾ ਸਾਡਾ, Chamkaur sahib ਦੇ ਨਾਲ ਪਿੰਡ ਆ ਸਾਡਾ, ਤਹਿਸੀਲ Chamkaur sahib ਆ।
ਬਲਾਕ
ਸਾਡੇ ਪਿੰਡ ਲਾਗ ਨਹਿਰ ਲੰਘਦੀ ਆ,
SYL।
SYL ਨਹਿਰ ਆ, ਤੇ ਉਹਦੇ ਨਾਲ ਨਾਲ ਬਾਈ ਸੂਰਾਂ ਨੇ ਬਹੁਤ ਆਤੰਕ ਮਚਾਇਆ ਹੋਇਆ। ਆ ਦੇਖੋ, ਮੱਕੀ ਦਾ ਬਹੁਤ ਨੁਕਸਾਨ ਕਰਤਾ।
ਮੱਕੀ ਦਾ ਕਿਆ ਹਾਲ ਕਰਿਆ ਹੋਇਆ।
ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਸਾਨੂੰ ਜਾਂ ਤਾਂ ਅਸਲੇ ਦੇ ਭਾਈ ਲਾਇਸੈਂਸ ਦੇਣ ਤੇ ਆ ਸਾਨੂੰ ਸੂਰ ਮਾਰਨੇ ਦੀ ਇਜਾਜ਼ਤ ਦੇਣ।
ਘੁਮਾ ਦਿਓ, ਘੁਮਾ ਦਿਓ।
ਬਾਕੀ ਜਾਂ
ਤਾਂ ਜੋ ਅਸੀਂ ਆਪਣਾ ਫਸਲਾਂ ਬਚਾ ਸਕੀਏ।
ਸਾਨੂੰ ਕੋਈ ਢੁਕਵਾਂ ਪ੍ਰਬੰਧ ਕਰਕੇ ਦੇਣ। ਅਸੀਂ ਤਾਂ ਸਰਕਾਰ ਅੱਗੇ ਇਹੀ ਭਾਈ ਮਹਿਕਮੇ ਨੂੰ ਇਹੀ ਅਰਦਾਸ ਕਰ ਬੇਨਤੀ ਕਰਦੇ ਹਾਂ। ਬਾਕੀ ਸਾਡਾ ਜੋ ਨੁਕਸਾਨ ਹੋਇਆ, ਇਹਦੀ ਭਰਪਾਈ ਹੋਣੀ ਚਾਹੀਦੀ ਹੈ। ਇਹ ਤਾਂ ਜੀਰੀਆਂ 'ਚ ਵੀ ਅੱਗੇ ਜੀਰੀਆਂ ਵੀ ਬਹੁਤ ਪੱਟੀਆਂ ਪਈਆਂ, ਸਿਰੇ ਸਲੇਮਪੁਰ ਤੱਕ ਸਾਰੇ ਹੀ ਨੁਕਸਾਨ ਹੋਇਆ ਪਿਆ। ਬਾਕੀ ਮਹਿਕਮੇ ਨੂੰ ਹੁਣ ਭਾਈ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲੋ ਠੀਕ ਆ, ਦੇਖੀ।